ਹਲੋ।
ਇਹ ਗਰਮੀ ਵੀ ਬਹੁਤ ਆ, ਸ਼ੁਕਰ ਹੈ ਰੱਬ ਦਾ ਕੰਮ ਮੁੱਕ ਗਿਆ। ਪੱਖਾ ਹੁਣ ਕਿਉਂ ਨਹੀਂ ਚੱਲ ਰਿਹਾ? ਕਿੰਨੀ ਗਰਮੀ ਆ, ਇਹ ਆਏ ਨਹੀਂ ਚੱਲਦਾ। ਇਹ ਫੇਰ ਵੀ ਨਹੀਂ ਚੱਲਦਾ, ਇਹਨੂੰ ਹੁਣੀ ਖਰਾਬ ਹੋਣਾ ਸੀ। ਇੱਕ ਤਾਂ ਇੰਨੀ ਗਰਮੀ ਆ, ਚੱਲ ਪਾ। ਖੜ ਜਾ, ਮੈਂ Bapu ਕੋਲ ਜਾ ਕੇ ਆਉਣੀ ਆ ਵੀ ਚੱਲਦਾ ਨਹੀਂ। Bapu, Bapu,
ਹਾਂ ਭਾਈ,
ਉਹ Bapu ਪੱਖਾ ਨਹੀਂ ਚੱਲਦਾ ਪਿਆ।
ਪੱਖਾ ਨਹੀਂ ਚੱਲਦਾ? ਉਹ ਭਾਈ ਲਾਈਟ ਬਾਗੀ ਹੋਣੀ ਆ ਪੁੱਤ।
ਨਹੀਂ Bapu, ਨਹੀਂ Bapu, ਲਾਈਟ ਨਹੀਂ ਗਈ, ਪੱਖਾ ਨਹੀਂ ਚੱਲਦਾ ਪਿਆ ਹੈਗਾ। ਮੈਂ ਚਲਾ ਕੇ ਵੀ ਦੇਖਿਆ, ਉਹ ਡੰਡੇ ਨਾਲ ਵੀ ਚਲਾ, ਨਹੀਂ ਚੱਲਿਆ।
ਲੈ ਕੱਲ ਤਾਂ ਚੰਗਾ ਭਲਾ ਚੱਲਦਾ ਸੀ, ਅੱਜ ਉਹਨੂੰ ਕੀ ਗੋਲੀ ਵੱਜ ਗਈ?
ਹੁਣ ਮੈਨੂੰ ਕੀ ਪਤਾ ਕੀ ਹੋ ਗਿਆ।
ਮੈਨੂੰ ਤਾਂ ਲੱਗਦਾ ਪੁੱਤ ਤੂੰ ਲਾਈਟ ਨਹੀਂ ਹੋਣੀ, ਦੇਖ ਲੈ ਸਮਾਰ ਕੇ।
Bapu ਮੈਂ ਝੂਠ ਬੋਲਦੀ ਆ?
ਅੱਛਾ ਲਾਈਟ ਹੈਗੀ ਐ,
ਲਾਈਟ ਆ ਗਈ ਪਰ ਪੱਖਾ ਹੀ ਨਹੀਂ ਚੱਲਦਾ।
ਚੱਲ ਕੋਈ ਨਹੀਂ ਫਿਰ ਆ ਮਿਸਤਰੀ, ਉਹ ਫਿਰ ਕਿੱਡੀ ਗੱਲ ਐ, ਆਪਾਂ ਮਿਸਤਰੀ ਨੂੰ ਬੁਲਾ ਕੇ ਠੀਕ ਕਰਾ ਲਾਂਗੇ, ਤੂੰ ਐ ਕਿਉਂ ਕਰਦੀ ਐ?
ਇੱਕ ਗਰਮੀ ਗਰਮੀ ਲੱਗੀ ਹੈ ਤੇ Bapu ਤੁਸੀਂ ਤਾਂ ਇੱਥੇ ਬਹਿ ਜਾਂਦੇ ਹੋ।
ਹਾਏ ਵਾਹ, ਮੇਰੀ ਧੀ ਨੂੰ ਗਰਮੀ ਲੱਗਦੀ ਐ। ਚੱਲ ਕੋਈ ਨਹੀਂ, ਮੈਂ ਮਿਸਤਰੀ ਨੂੰ ਬੁਲਾ ਕੇ ਲਿਆਉਣਾ। ਤੇ ਨਾਲੇ ਤੂੰ ਕਹਿੰਦੀ ਸੀ ਵੀ ਇੱਕ ਤਾਂ ਕੋਈ ਕੰਮ ਹੋਰ ਐ, ਉਹ ਪ੍ਰੈਸ ਨਹੀਂ ਸੀ ਠੀਕ ਕਰਾਉਣ ਵਾਲੀ ਉਹ ਵੀ।
ਹੂੰ ਉਹ ਤਾਂ ਬਾਅਦ ਚ ਦੇਖਾਂਗੇ, ਮੈਂ ਮੈਨੂੰ ਪਹਿਲਾਂ ਪੱਖਾ ਠੀਕ ਕਰਾ ਕੇ ਦੇ ਦਿਓ। ਹਾਂ ਠੀਕ ਆ, ਨਾਲੇ ਕਿਸੇ ਕੋਲ ਖੜ ਖੁੜ ਨਾ ਜਾਈਓ।
ਚੰਗਾ ਚੱਲ ਮੈਂ ਬੁਲਾ ਲਿਆਉਣਾ ਮਿਸਤਰੀ ਨੂੰ ਪੁੱਤ। ਹਾਂ ਠੀਕ ਹੈ ਪੁੱਤ, ਮੈਂ ਕਿਹਦੇ ਕੋਲ ਖੜਨਾ, ਸਿੱਧਾ ਮਿਸਤਰੀ ਕੋਲੇ ਜਾਊਂ।
ਮਿਸਤਰੀ ਪਤਾ ਹੀ ਆ ਮੈਨੂੰ Bapu, ਤੁਸੀਂ ਗੱਲਾਂ ਮਾਰਨ ਲੱਗ ਜਾਂਦੇ ਹੋ।
ਉਹ ਨਹੀਂ ਨਹੀਂ, ਹਾਂ ਲੈ ਕੇ ਆਉਂ ਪੁੱਤ, ਹੋਰ ਹੁਣ ਪੱਖੇ ਬਿਨਾਂ ਕਿੱਥੇ ਸਰਦਾ ਹੈ।
ਮਿਸਤਰੀ ਨੂੰ ਲੈ ਕੇ ਹੀ ਆਉਣਾ, ਲੈ ਕੇ ਆਉਣਾ। ਠੀਕ ਹੈ, ਤਾਂ ਮੈਂ ਚਾਹ ਬਣਾਉਣੀ। ਠੀਕ ਹੈ Bapu?
ਹਾਂ ਤੂੰ ਚਾਹ ਬਣਾ ਲੈ ਪੁੱਤ ਤੇ ਮੈਂ ਆਉਣਾ।
ਠੀਕ ਠੀਕ ਹੈ, ਠੀਕ ਹੈ Bapu, ਠੀਕ ਹੈ।
ਠੀਕ ਹੈ, ਮਿਸਤਰੀ ਨੂੰ ਬੁਲਾ ਕੇ। ਠੀਕ ਹੈ, ਨਾਲ ਹੀ ਲੈ ਕੇ ਆਉਂ।
ਓਏ ਹੋਇਆ ਕੀ ਆ ਪੱਖੇ ਨੂੰ ਬਾਪੂ?
ਮਿਸਤਰੀ ਜੀ, ਜੇ ਸਾਨੂੰ ਪਤਾ ਹੁੰਦਾ ਵੀ ਇਹਨੂੰ ਹੋਇਆ ਕੀ ਹੈ, ਫਿਰ ਭਲਾ ਤੁਹਾਡੇ ਕੋਲੇ ਕੀ ਕਰਨ ਆਉਂਦੇ? ਕੱਲਾ ਪੱਖੇ ਨਹੀਂ, ਉਹ ਬੱਲਬ ਜਿਹਾ ਸਾਲਾ ਉਹ ਦੂਜੇ ਤੀਜੇ ਦਿਨ ਹੀ ਝੜ ਜਾਂਦਾ। ਲਿਆ ਕੇ ਹਜੇ ਨਵਾਂ ਲਾਉਨੇ ਆ, ਉਦੋਂ ਨੂੰ ਫੇਰ ਝੜ ਜਾਂਦਾ। ਇੱਕ ਤਾਂ ਉਹ ਠੀਕ ਕਰੀ ਤੂੰ, ਤੇ ਨਾਲੇ ਪੱਖੇ।
ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਜੇ ਅੱਜ ਦਾ ਦਿਨ ਸਾਰ ਲੈਂਦਾ ਤੇ ਮੈਂ ਤਾਂ ਤਿਆਰ ਹੋਇਆ ਫਿਰਦਾ, ਸਮਾਨ ਲੈਣ ਜਾਂਦਾ ਸੀ ਦੁਕਾਨ ਦਾ ਆਪਦਾ ਮੰਡੀ।
ਮਿਸਤਰੀ ਸਰੂ ਕਿਵੇਂ? ਮੱਛਰ ਇੰਨਾ ਇੰਨਾ ਵੜ ਵੜ ਖਾਂਦਾ ਹੈ, ਤੇ ਨਾਲੇ ਗਰਮੀ ਬਹੁਤ ਜ਼ਿਆਦਾ ਹੈ। ਫੇਰ ਰਹੀ ਗੱਲ, ਉਹ ਮੇਰੀ ਧੀ ਤਾਂ ਪੱਖੇ ਤੋਂ ਬਿਨਾਂ ਸਾਰਦੀ ਨਹੀਂ। ਉਹ ਤਾਂ ਕਹਿੰਦੀ ਮੈਨੂੰ ਨੀਂਦ ਹੀ ਨਹੀਂ ਆਉਂਦੀ ਜੇ ਪੱਖਾ ਨਾ ਲੱਗਿਆ ਹੋਵੇ।
ਉਹ ਖੋਲ ਕੇ ਲਿਆਉਂਦੇ ਦੁਕਾਨ ਤੇ, ਕੱਲ ਨੂੰ ਮੈਂ ਕਰਕੇ ਦੇ ਜਾਂਦਾ ਤੁਹਾਨੂੰ।
ਮਿਸਤਰੀ ਜੀ ਖੋਲਦਾ ਕੌਣ? ਮੈਥੋਂ ਇੰਨਾ ਉੱਚਾ ਕਿੱਥੇ ਚੜਿਆ ਜਾਂਦਾ, ਨਾ ਕੋਈ ਕੋ ਪੌੜੀ ਨਾ ਪੂੜੀ, ਹੋਰ ਕੁਛ ਨਹੀਂ। ਤੇ ਨਾਲੇ ਤੂੰ ਵੀਰ ਬਣ ਕੇ ਪੱਖਾ ਠੀਕ ਕਰ ਜਾ, ਫਿਰ ਜਿੱਥੇ ਮਰਜ਼ੀ ਵਗ ਜੀ।
ਚੱਲ ਫਿਰ ਹੁਣ ਕਰਨਾ ਤਾਂ ਪਊਗਾ ਜਦੋਂ ਆ ਗਿਆ। ਮੈਂ ਇਹਦੇ ਕੋਲ ਟਾਈਮ ਘੱਟ ਅੱਜ।
ਬਸ ਠੀਕ ਹੈ। ਇਹ ਤਾਂ ਤੈਨੂੰ ਬਾਹਲਾ ਪੁੰਨ ਲੱਗੂ। ਸੱਚੀ ਵੀ ਆਇਆ, ਮੇਰੀ ਧੀ ਤਾਂ ਪੱਖੇ ਬਿਨਾਂ ਇੱਕ ਮਿੰਟ ਨਹੀਂ ਸਾਰਦੀ। ਸੋਰੀ, ਬਸ ਪੱਖਾ ਛੱਡ ਕੇ ਫੇਰ ਬਹਿੰਦੀ ਹੈ ਮਾੜਾ ਜਿਹਾ।
ਉਹ ਚੱਲ ਸਰਦਾ ਤਾਂ ਹੈ ਨਹੀਂ ਬਾਪੂ, ਹੁਣ ਮੌਸਮ ਬਦਲ ਗਿਆ, ਗਰਮੀ ਹੋ ਗਈ ਹੈ ਨਾ। ਪਰ ਹੁਣ ਮੇਰੇ ਕੋਲ ਟਾਈਮ ਹੈ ਨਹੀਂ ਸੀ ਨਾ ਅੱਜ, ਗੱਲ ਤਾਂ ਐ।
ਹਾਂ, ਕੋਈ ਨਹੀਂ ਕੋਈ ਨਹੀਂ, ਅੱਜ ਬਸ ਤੂੰ ਮੇਰੀ ਖਾਤਰ ਤਕਲੀਫ ਕੱਟ ਲੈ। ਆ ਹਾਂ ਬਾਪਾ।
ਚੱਲ ਕੋਈ ਨਹੀਂ, ਹੁਣ ਤਾਂ ਫਿਰ ਜਦੋਂ ਆ ਕੇ ਕਰਕੇ ਤਾਂ ਜਾਵਾਂਗੇ ਹੱਲ।
ਪ੍ਰੀਤੀ ਪੁੱਤ, ਪ੍ਰੀਤੀ, ਆ ਆ ਗਿਆ ਮੁੰਡਾ ਬਿਜਲੀ ਵਾਲਾ। ਪ੍ਰੀਤੀ,
ਹਾਂਜੀ ਬਾਪੂ।
ਅ, ਆ ਆ ਗਿਆ ਪੁੱਤ ਮਿਸਤਰੀ ਬਿਜਲੀ ਵਾਲਾ।
ਸ਼ੁਕਰ ਆ ਰੱਬ ਦਾ ਮਿਸਤਰੀ। ਕਿੱਥੇ ਆ ਬਾਪੂ ਮਿਸਤਰੀ?
ਹੈ ਓਹੋ, ਖੜਾ ਤਾਂ ਇੱਥੇ ਸੀ।
ਲੈ,
ਉਹ ਮੁੰਡਿਆ, ਉਹ ਬਿਜਲੀ ਵਾਲੇ ਭਾਈ।
ਕਿਉਂ ਕਿਉਂ ਬਾਪੂ ਮਜ਼ਾਕ ਕਰੀ ਜਾਂਦੇ ਹੋ?
ਮਜ਼ਾਕ ਨਹੀਂ ਕਰਦਾ ਪੁੱਤ, ਇੱਥੇ ਸੀ। ਉਹ ਭਾਈ ਮੁੰਡਿਆ, ਉਹ ਦੇਖਾ, ਉਹ ਆ ਗਿਆ ਪੁੱਤ। ਹੋਏ ਆ ਜਾਵੇ ਮੁੰਡਿਆ, ਕਿੱਥੇ ਖੜ ਗਿਆ?
ਆ ਗਿਆ ਬਾਪੂ, ਮੇਰਾ ਫੋਨ ਆ ਗਿਆ ਸੀ।
ਆਇਆ।
ਕਿੱਧਰ ਹੈ ਪੱਖਾ ਆਪਣਾ?
ਪੱਖਾ ਆ ਕਮਰੇ 'ਚ ਹੈ, ਚੱਲ।
ਆ ਜਾ ਫਿਰ ਦੇਖੀਏ। ਆਹੀ ਪੱਖਾ ਹੈ।
ਇਹੀ ਹੈ ਪੱਖਾ ਭਾਈ।
ਇਹੋ ਜਿਹਾ ਕੀ ਹੋ ਗਿਆ, ਪੱਖਾ ਤਾਂ ਨਵਾਂ ਲੱਗਦਾ ਹੈ।
ਉਹ ਪਤਾ ਨਹੀਂ ਕੀ ਹੋ ਗਿਆ, ਕੱਲ ਚੰਗਾ ਭਲਾ ਚੱਲੀ ਜਾਂਦਾ ਸੀ, ਚੱਲਦਾ ਚੱਲਦਾ ਹੀ ਖੜ ਗਿਆ।
ਚੱਲਦਾ ਸੀ ਪਹਿਲਾਂ?
ਹਾਂ।
ਆਪ ਤਾਂ ਨਹੀਂ ਛੇੜਿਆ ਛੇੜਿਆ ਤੁਸੀਂ?
ਨਾ, ਅਸੀਂ ਤਾਂ ਕਾਹਨੂੰ ਛੇੜਿਆ। ਫਿਰ ਮੈਂ ਕੁੜੀ ਨੂੰ ਪੁੱਛ ਲੈਣਾ। ਕਿਉਂ ਪ੍ਰੀਤੀ, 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 ਅ, ਤੈਂ ਤਾਂ ਨਹੀਂ ਇੱਧਰ ਕੁਛ ਛੇੜਿਆ ਪੱਖੇ ਦਾ?
ਹਾਂਜੀ ਬਾਪੂ। ਨਾ ਬਾਪੂ, ਮੈਂ ਨਹੀਂ ਛੇੜਿਆ।
ਨਾ, ਅਸੀਂ ਕਾਹਨੂੰ ਕੁਛ ਕੀਤਾ ਇਹਨੂੰ। ਤੁਸੀਂ ਦੇਖੋ ਇਹਨੂੰ ਹੋ ਕੀ ਗਿਆ।
ਉਹ ਤਾਂ ਫਿਰ ਬਾਪੂ ਖੋਲ ਕੇ ਪਤਾ ਲੱਗੂ ਇਹਦਾ।
ਫਿਰ ਮਿਸਤਰੀ ਜੀ ਖੋਲ ਲੋ।
ਖੋਲ ਤਾਂ ਲੈਣੇ ਬਾਪੂ, ਪੌੜੀ ਲਿਆਓ ਫਿਰ।
ਪੌੜੀ?
ਹੋਰ ਹੁਣ
ਚੱਲ ਠੀਕ ਹੈ, ਪੌੜੀ ਮੈਂ ਲਿਆਉਣਾ।
ਲਿਆਓ ਨੇ, ਮੈਂ ਦੇਖਦਾ ਇਧਰੋਂ, ਕੀ ਪਤਾ ਚੱਲ ਚੱਲ ਪਏ ਬੋਰਡ 'ਚ ਦੇਖਦਾ ਖੋਲ ਕੇ ਇਹਨੂੰ ਮੈਂ।
ਲਿਆਉਣਾ।
ਇਹ ਕੀ ਹੋ ਗਿਆ ਤਾਂ ਮੇਰੇ ਕੋਲ ਟਾਈਮ ਥੋੜਾ, ਹੁਣ ਬਾਪੂ ਗਲ ਪੈ ਗਿਆ। ਉਹ ਪਾਣੀ ਲਿਆ ਦੇ ਜੀ ਇੱਕ ਗਲਾਸ।
ਲਿਆ ਦਿੰਦੇ ਆ ਜੀ।
ਖੁੱਲ ਜਾ ਯਾਰ।
ਹਲੋ ਜੀ।
ਧੰਨਵਾਦ ਜੀ। ਲਓ ਜੀ, ਧੰਨਵਾਦ। ਆ ਬੋਰਡ ਖੋਲ੍ਹਿਆ ਤੁਸੀਂ ਪਹਿਲਾਂ ਕਦੇ?
ਨਹੀਂ ਜੀ, ਕਦੇ ਵੀ ਨਹੀਂ, ਕਦੇ ਖਰਾਬ ਹੀ ਨਹੀਂ ਹੋਇਆ ਨਾ।
ਅੱਛਾ।
ਉਹ ਭਾਈ ਮੁੰਡਿਆ, ਪੌੜੀ ਤਾਂ ਮੈਂ ਉਧਰ ਤਾਂ ਲਿਆ ਆ, ਪਰ ਇੱਥੋਂ ਹੁਣ ਤੂੰ ਅੱਗੇ ਕਰ ਲੈ ਭਰਾ, ਮੈਂ ਇੱਥੋਂ ਨਹੀਂ ਇੱਧਰ ਲਿਆਂਦੀ ਜਾਂਦੀ, ਮੈਂ ਬੁੜਾ ਆਦਮੀ ਡਿੱਗ ਪੂੰ ਐਵੇਂ।
ਹਾਂ ਬਾਪੂ। ਉਹ ਦੇਖਦੇ ਆ ਬਾਪੂ, ਮੈਨੂੰ ਲੱਗਦਾ ਸਰਜੂ ਪੌੜੀ ਤੋਂ ਵੀ ਨਹੀਂ ਆ। ਸੁੱਚ 'ਚ ਹੀ ਨੁਕਸ ਲੱਗਦਾ ਮੈਨੂੰ, ਪੱਖਾ ਤਾਂ ਸਹੀ ਆ।
ਅੱਛਾ, ਦੇਖ ਲੈ।
ਹਾਂ, ਸੁੱਚ ਹੀ ਖਰਾਬ ਲੱਗਦੀ ਆ ਮੈਨੂੰ, ਸਰਜੂ ਪੌੜੀ ਤੋਂ ਬਿਨਾਂ ਹੀ।
ਠੀਕ ਹੈ।
ਦੇਖ, ਠੀਕ ਹੈ, ਪੱਖਾ ਤਾਂ ਇਹ ਸੁੱਚ 'ਚ ਨੁਕਸ ਸੀ, ਤਾਰ ਨਿਕਲੀ ਵੀ ਸੀ ਅੰਦਰ ਇਹਦੀ।
ਹਾਂ ਹਾਂ, ਚੱਲ ਪਿਆ ਮਿਸਤਰੀ ਜੀ। ਅੱਛਾ, ਲੈ ਸਾਨੂੰ ਤਾਂ ਬੋਝ ਪੈ ਗਿਆ ਸੀ ਦਿਮਾਗ ਤੇ ਮਿਸਤਰੀ ਜੀ, ਵੀ ਪਤਾ ਨਹੀਂ ਕਿੱਡਾ ਕੰਮ ਪੈ ਗਿਆ।
ਹਾਂ ਠੀਕ ਹੈ, ਚਲੋ ਕੋਈ ਨਹੀਂ, ਤੁਹਾਡਾ ਕੰਮ ਹੋ ਗਿਆ ਨਾ।
ਸ਼ਾਬਾਸ਼, ਜਿਉਂਦਾ ਰਹਿ।
ਹਾਂ
ਕੰਮ ਕਿਵੇਂ ਹੋ ਗਿਆ ਤੇ ਪ੍ਰੈਸ ਠੀਕ ਕੌਣ ਕਰੂਗਾ?
ਪ੍ਰੈਸ ਵੀ ਕਰਾ ਲਾਂਗੇ ਪੁੱਤ।
ਹਾਂ,
ਹਾਂ, ਪ੍ਰੈਸ ਵੀ ਠੀਕ ਕਰ ਜਾ ਮਿਸਤਰੀ ਜੀ।
ਉਹ ਬਾਪੂ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ ਪ੍ਰੈਸ ਠੀਕ ਕਰਨ ਵਾਲਾ, ਮੈਂ ਨਾ ਕਦੇ ਫੇਰ ਲੰਘਦਾ ਟੱਪਦਾ ਕਰ ਜੂੰਗਾ।
ਅੱਛਾ, ਚੱਲ ਠੀਕ ਹੈ।
ਹਾਂ,
ਉਹ ਪ੍ਰੀਤੀ ਪੁੱਤਾ, ਬਈ ਨੂੰ ਚਾਹ ਤਾਂ ਪਿਆ ਘੁੱਟਾ।
ਚਾਹ ਤਾਂ ਧਰੀ ਆ ਬਾਪੂ, ਦੁੱਧ ਨਹੀਂ ਹੈਗਾ ਨਾ।
ਦੁੱਧ ਹੈ ਨਹੀਂ?
ਨਹੀਂ।
ਮੈਂ ਹੁਣੇ ਆ ਗਿਆ ਦੋ ਮਿੰਟਾਂ ਚ ਲੈ ਕੇ ਦੁੱਧ, ਇਹ ਕਿਹੜੀ ਗੱਲ ਹੈ?
ਉਹ ਚਾਹ ਰਹਿਣ ਦਿਓ ਜੀ,
ਲਓ, ਤੁਸੀਂ ਚਾਹ ਵੀ ਨਹੀਂ ਪੀ ਕੇ ਜਾ ਰਹੇ, ਨਾ ਹੀ ਤੁਸੀਂ ਪ੍ਰੈਸ ਠੀਕ ਕਰ ਰਹੇ ਹੋ।
ਪ੍ਰੈਸ ਨਾ ਮੈਂ ਤੁਹਾਡੀ ਕਦੇ ਲੰਘਦਾ ਟੱਪਦਾ ਫੇਰ ਠੀਕ ਕਰ ਜੂੰ, ਨਾਲੇ ਚਾਹ ਪੀ ਜੂੰਗਾ। ਠੀਕ, ਉਹ ਕੋਈ ਗੱਲ ਨਹੀਂ, ਮੇਰੇ ਕੋਲ ਹੁਣ ਟਾਈਮ ਹੈ ਨਹੀਂ, ਮੈਂ ਕਦੇ ਫੇਰ ਕਰ ਜੂੰ।
ਮਰਜ਼ੀ ਆ ਤੁਹਾਡੀ।
ਠੀਕ ਹੈ ਜੀ,
ਠੀਕ ਹੈ, ਤੇ ਪ੍ਰੈਸ ਪੱਕਾ ਠੀਕ ਕਰ
ਕਰਕੇ ਜਾਊਂਗਾ, ਕਰਕੇ ਜਾਊਂ।
ਪ੍ਰੈਸ ਤਾਂ ਤੁਸੀਂ ਠੀਕ ਕਰਨ ਆਉਂਗੇ ਹੀ ਆਉਂਗੇ, ਇੱਕ ਵਾਰੀ ਆ ਗਏ ਹੁਣ ਗੇੜਾ ਮਾਰਦੇ ਹੀ ਰਹੋਗੇ ਤੁਸੀਂ ਤਾਂ।
ਆ ਜਾ।
ਲੈ ਫੜ।
ਲਿਆਓ ਜੀ ਚਾਹ ਲਿਆਓ।
ਹਾਏ,
ਹੋਰ ਸੁਣਾ ਕਿਵੇਂ ਆ?
ਵਧੀਆ, ਤੂੰ ਦੱਸ?
ਮੈਂ ਵਧੀਆ।
ਹਮ, ਵਧੀਆ ਹੀ ਆ। ਗੇੜਾ ਤਾਂ ਮਾਰਦੀ ਨਹੀਂ ਹੁਣ,
ਕਿਵੇਂ ਕਰਦੀ ਐ ਦੱਸ? ਹਮ।
ਮੈਨੂੰ ਗੁੱਸਾ ਬਹੁਤ ਆਉਂਦਾ ਤੇਰੇ ਤੇ।
ਕਿਉਂ ਆਂਦਾ ਗੁੱਸਾ ਤੈਨੂੰ?
ਤੂੰ ਆਉਂਦੀ ਨਹੀਂ
ਯਾਰ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਕੰਮ ਹੁੰਦੇ ਨੇ ਘਰੇ।
ਤੇ ਪਹਿਲਾਂ ਵੀ ਤਾਂ ਆਉਂਦੀ ਸੀ ਨਾ।
ਓਕੇ ਬਾਬਾ, ਆ ਜਾਇਆ ਕਰੂੰਗੀ। ਤੂੰ ਤਾਂ ਨਹੀਂ ਸਮਝਦੀ ਮੈਨੂੰ ਵੀ ਕੀ ਕੰਮ ਹੋ ਸਕਦਾ, ਬਹੁਤ ਕੰਮ ਹੁੰਦੇ ਨੇ ਘਰੇ, ਕਿੰਨੇ ਕੰਮ ਹੁੰਦੇ ਨੇ। ਘਰ ਦੇ ਵੀ ਥੋੜਾ ਬੋਲਦੇ ਆ, ਸਮਝਿਆ ਕਰ ਯਾਰ।
ਮੇਰੇ ਜਿੰਨਾ ਤਾਂ ਨਹੀਂ ਬੋਲਦੇ।
ਨਾ ਤੂੰ ਬੜਾ ਆਨੀ ਹੈ ਮੇਰੇ ਕੋਲੇ,
ਤੈਨੂੰ ਤਾਂ ਫਿਰ ਵੀ ਆਉਣ ਦਿੱਤਾ, ਮੈਨੂੰ ਤਾਂ ਘਰੋਂ ਬਾਹਰ ਵੀ ਨਹੀਂ ਪੈਰ ਪੱਟਣ ਦਿੰਦੇਗੇ।
ਨਾ ਕੋਈ ਫੋਨ, ਨਾ ਕੋਈ ਗੇੜਾ ਮਾਰਦੀ, ਨਾ ਕੁਛ, ਮੈਨੂੰ ਲਾਂਭੇ ਦੇਈ ਜਾਨੀ ਐ।
ਇਹ ਮੇਰੇ ਕੋਲ ਫੋਨ ਹੀ ਨਹੀਂ ਹੈਗਾ ਤੇ ਸੌਣ ਲੱਗੇ ਮੇਰੇ ਕੋਲ ਫੋਨ ਨਹੀਂਗਾ, ਬਾਪੂ ਨੇ ਮੇਰਾ ਫੋਨ ਖੋਲਿਆ।
ਸੌਂ ਖਾ ਹੈਂ ਯਾਰ, ਮੈਨੂੰ ਪਤਾ ਨਹੀਂ ਸੀਗਾ।
ਹੋਰ ਉਹੀ ਤਾਂ ਕਹਿ ਰਹੀ। ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ। ਦੱਸੇਂਗੀ? ਹਾਂ।
ਉਹ ਜਿਹੜਾ ਬਿਜਲੀ ਵਾਲਾ ਨਹੀਂ ਆ ਜਿਹੜਾ ਠੀਕ ਕਰਨ ਆਉਂਦਾ ਹੁੰਦਾ ਸੀਗਾ?
ਅੱਛਾ ਹਾਂ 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 ਠੀਕ ਹੈ, ਹੈਗਾ ਉਹ ਬਿਜਲੀ ਵਾਲਾ ਜਿਹੜਾ ਸਾਡੇ ਵੀ ਆਉਂਦਾ ਗਾ।
ਹਾਂ ਹਾਂ, ਤੁਹਾਡੇ ਵੀ ਆਉਂਦਾ?
ਹੂੰ। ਇਹ ਉਹ ਤਾਂ ਬਾਲਾ ਘੈਂਟ ਮੁੰਡਾ ਆ, ਬਾਲਾ ਸਿਆਣਾ ਵੀ ਆ, ਕੰਮ ਵੀ ਵਧੀਆ ਕਰਦਾ ਉਹ ਤਾਂ।
ਉਹ ਕਿਵੇਂ ਦਾ ਹੈ? ਅੱਛਾ ਯਾਰ,
ਹੋਰ ਕੀ। ਨਾ, ਤੂੰ ਦੱਸ ਕੀ ਚੱਕਰ ਆ, ਬੜੀਆਂ ਸਮਾਈਲਾਂ ਹੋ ਰਹੀਆਂ, ਦੱਸ ਕੀ ਚੱਕਰ ਆ?
ਲੈ ਹੁਣ ਤੇਥੋਂ ਕੀ ਲੁਕਾਉਣਾ ਯਾਰ, ਉਹ ਮੈਨੂੰ ਬੜਾ ਸੋਹਣਾ ਲੱਗਦਾ।
ਹੂੰ।
ਸੌਂ ਖਾ ਤੇ ਸੌਂ ਲੱਗੇ ਬਾਲਾ ਸੋਹਣਾ ਲੱਗਦਾ। ਹੋਰ
ਅੱਛਾ, ਤੈਨੂੰ ਉਹਦੇ 'ਚ ਕੀ ਸੋਹਣਾ ਲੱਗਣ ਲੱਗ ਗਿਆ?
ਪਤਾ ਹੀ ਨਹੀਂ, ਉਹ ਜਦੋਂ ਇੱਕਦਮ ਆਇਆ ਨਾ, ਮੈਂ ਜਦੋਂ ਇੱਕਦਮ ਦੇਖਿਆ ਨਾ ਉਹਦੇ ਵੱਲ, ਪਤਾ ਹੀ ਨਹੀਂ ਇੱਕਦਮ ਹੀ ਦਿਲ ਚ ਲੱਗਿਆ ਮੇਰੇ।
ਹੱਦ ਹੋ ਗਈ ਤੇਰੇ ਵਾਲੀ ਹੈ। ਹੁਣ ਤੂੰ ਬਿਜਲੀ ਵਾਲੇ ਨਾਲ ਨੈਣ ਮਟੱਕੇ ਕਰਦੀ ਫਿਰਦੀ ਆ। ਪਹਿਲਾਂ ਵਾਲਾ ਤਾਂ ਸਾਹਮਣੇ ਜਿਹੜਾ ਪਹਿਲਾਂ ਛੱਡਿਆ ਸੀ, ਹੁਣ ਤੂੰ ਫੇਰ ਉਹੀ ਲੱਛਣਾਂ ਤੇ ਆ ਗਈ।
ਪਹਿਲਾਂ ਵਾਲਾ ਨਾ ਆਪਦੀ ਕਰਤੂਤਾਂ ਤੋਂ ਗਿਆ, ਠੀਕ ਹੈ
ਹੂੰ, ਕਰਤੂਤਾਂ ਤੇ ਨਾ ਤੈਨੂੰ ਪਿਆਰ ਹੋ ਜਾਂਦਾ, ਐਂ ਹੋ ਜਾਂਦਾ ਤੈਨੂੰ ਪਿਆਰ। ਮੇਰੀ ਗੱਲ ਤਾਂ ਸੁਣ ਲੈ, ਤੂੰ ਪਾਗਲ ਹੋ ਗਈ? ਉਹਦੀ ਉਮਰ ਤਾਂ ਦੇਖ ਲੈ ਕਿੰਨੀ ਆ, ਤੂੰ ਉਹਨਾਂ ਨੈਣ ਮਟੱਕੇ ਕਰੀ ਜਾਂਦੀ ਆ। ਤੇਰੀ ਉਮਰ ਦਾ ਹੈਗਾ? ਤੂੰ ਕਿੱਥੇ, ਉਹ ਕਿੱਥੇ, ਵੱਡੀ ਆਸ਼ਕਣ।
ਯਾਰ। ਪਿਆਰ 'ਚ ਕੋਈ ਉਮਰ ਦੇਖਦਾ?
ਹਾਂ, ਉਮਰ ਦੇਖਦਾ। ਉਹ ਬਹਿ ਜਾ ਤੂੰ, ਬਹਿ ਜਾ, ਸੁਣਨਾ ਲਈ ਮੇਰੇ ਕੋਲੋਂ ਕੁਝ, ਚਾਹ ਪੀ ਲੈ ਜੇ ਪੀਣੀ ਆ ਤਾਂ।
ਬਸ ਮੈਨੂੰ ਤਾਂ ਪਿਆਰ ਹੋ ਗਿਆ।
ਐਵੇਂ ਪੁੱਠੀ ਆ ਹੋ ਗਿਆ ਤੈਨੂੰ ਪਿਆਰ।
ਤੇਰੇ ਕੋਲ ਨੰਬਰ ਹੈਗਾ?
ਜੇ ਤੇਰੇ ਬਾਪੂ ਨੂੰ ਪਤਾ ਲੱਗ ਗਿਆ ਨਾ, ਤੇਰਾ ਗਾਟਾ ਲਾ ਦੂਗਾ। ਹੋ ਗਿਆ ਤੈਨੂੰ ਪਿਆਰ।
ਤੂੰ ਮੈਨੂੰ ਡਰਾਈ ਜਾਂਦੀ ਆ?
ਹਾਂ, ਡਰਾਈ ਕਿਉਂ ਜਾਂਦੀ ਆ? ਸੱਚ ਕਹਿਨੀ ਆ, ਤੈਨੂੰ ਗਲਤ ਰਸਤੇ ਜਾਣ ਤੋਂ ਰੋਕਦੀ ਆ। ਕਿਉਂ ਇਹੋ ਜਿਹੇ ਕੰਮ ਕਰਦੀ ਆ? ਗਾਲਾਂ ਖਾਏਂਗੀ ਤੂੰ? ਦੇਖ, ਮੈਂ ਤੇਰੀ ਸਹੇਲੀ ਆ, ਮੈਂ ਤੈਨੂੰ ਤਾਂ ਸਮਝਾਈ ਜਾਂਦੀ ਆ, ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ? ਚੁੱਪ ਕਰਕੇ ਨਾ ਜਿਹੜਾ ਕੰਮ ਹੈ ਉਹ ਕਰ ਲਿਆ ਕਰ। ਮੈਂ ਤੈਨੂੰ ਸਹੀ ਸਲਾਹ ਦੇਈ ਜਾਂਦੀ ਆ, ਬਾਕੀ ਤੇਰੀ ਮਰਜ਼ੀ ਆ।
ਬਸ ਹੁਣ ਤੂੰ ਮੈਨੂੰ ਨੰਬਰ ਪਤਾ ਕਰਕੇ ਦੇ ਦੇਂਗੀ?
ਹੂੰ। ਹੱਦ ਹੋ ਗਈ ਤੇਰੇ ਵਾਲੀ।
ਤੇ ਤੂੰ ਮੇਰੀ ਸਹੇਲੀ ਨਹੀਂ ਹੈਗੀ?
ਯਾਰ ਦੇਖੀ, ਚੱਲ ਠੀਕ ਹੈ, ਤੂੰ ਮੇਰੀ ਸਹੇਲੀ ਹੈ ਨਾ, ਮੈਂ ਤੇਰਾ ਇੰਨਾ ਕੁ ਕੰਮ ਕਰ ਦੂੰਗੀ।
ਠੀਕ ਹੈ, ਪੱਕਾ ਪੱਕਾ?
ਤੂੰ ਕਰ ਲੈ ਆਸ਼ਕੀ ਉਹਦੇ ਨਾਲ। ਹਾਂ, ਕਰ ਦੂੰਗੀ।
ਕਦੋਂ ਦੇ?
ਚੱਲ ਹੁਣ ਤੂੰ ਪਹਿਲਾਂ ਚਾਹ ਪੀ ਲੈਣ ਦੇ। ਕਦੋਂ ਦੇਂਗੀ? ਹੁਣ ਤੈਨੂੰ ਹੁਣੀ ਨਾ ਲਿਆ ਕੇ ਦੇ ਦਾ ਨੰਬਰ ਮੈਂ।
ਪੀ ਲਾ ਚਾਹ, ਲਿਆ ਦੇ ਫਿਰ।
ਹਾਂ, ਲਿਆ ਦੇ ਫਿਰ, ਕਿੰਨੀ ਖੁਸ਼ ਹੁੰਦੀ ਹੈ। ਬਾਪੂ ਸਾਹਮਣੇ ਬੋਲੀ, ਤੈਨੂੰ ਫਿਰ ਪੁੱਛੂੰਗੀ।
ਤੂੰ ਬਾਪੂ ਦੀ ਧਮਕੀਆਂ ਬਾਹਲੀਆਂ ਦਿੰਨੀ ਐ।
ਚੱਲ ਚੰਗਾ, ਮੈਂ ਤਾਂ ਮਜ਼ਾਕ ਕਰਦੀ ਸੀ।
ਮੈਨੂੰ ਤਾਂ ਲੱਗਦਾ ਪਹਿਲਾਂ ਵੀ ਜਦੋਂ ਕੁੱਟ ਪਈ ਐ, ਤੂੰ ਹੀ ਤਾਂ ਨਹੀਂ ਪਵਾਈ ਮੇਰੇ।
ਮੈਂ ਮੁੱਕੀ ਮਾਰੂੰਗੀ, ਬੋਲੀ ਜਾਂਦੀ ਆ।
ਬਾਪੂ, ਉਹ ਮਿਸਤਰੀ ਨੇ ਕਿਹਾ ਨਹੀਂ ਸੀਗਾ ਕੱਲ ਆਉਂਗਾ ਮੈਂ, ਆਇਆ ਹੀ ਨਹੀਂਗਾ ਪ੍ਰੈਸ ਠੀਕ ਕਰਨ।
ਹਾਂ ਪੁੱਤ। ਉਹ ਕੋਈ ਨਹੀਂ ਪੁੱਤ, ਉਹਨੂੰ ਕਿਹੜਾ ਕੰਮ ਥੋੜਾ ਹੈ, ਕੰਮ ਬਥੇਰਾ ਜ਼ਿਆਦੇ ਹੈ। ਚੱਲ ਕੋਈ ਨੀ, ਫਿਰ ਵੀ ਕੋਈ ਨਹੀਂ, ਕਰਾ ਲਾਂਗੇ ਠੀਕ ਇੱਕ ਅੱਧੇ ਦਿਨ
ਕੋਈ ਨਾ, ਚਾਰ ਪੈਸੇ ਵੱਧ ਦੇ ਦਿਓ। ਉਹ ਪਤਾ ਸੁੱਤੀ ਸੂਟ ਵਾਲੇ ਹੋਏ ਪਏ ਹੈਗੇ, ਪ੍ਰੈਸ ਤੋਂ ਬਗੈਰ ਉਹ ਪੈਂਦੇ ਨਹੀਂ ਹੈਗੇ, ਤਾਂ ਹੀ ਤੁਹਾਨੂੰ ਕਹਿ ਰਿਹਾ।
ਕਰਾ ਲੈਨੇ ਪੁੱਤ ਠੀਕ, ਜੇ ਅੱਜ ਨਹੀਂ ਹੋਈ ਚੱਲ ਕੱਲ ਕੋਲ ਨੂੰ ਕਰਾ ਲਾਂਗੇ। ਹਾਂ ਹੋਰ
ਫੇਰ ਕੱਲ ਤੇ ਜਿਹੜੇ ਸੂਟ ਪਾਉਣ ਵਾਲੇ ਆ, ਮੇਰੇ ਕੋਲ ਸੂਟ ਹੀ ਨਹੀਂ ਹੈਗੇ, ਉਹੀ ਦੋ ਤਿੰਨ ਸੂਟ ਹੈਗੇ ਆ।
ਠੀਕ ਹੈ ਪੁੱਤ, ਚੱਲ ਐਂ ਕਰ, ਮੈਂ ਜਾ ਕੇ ਉਹਨਾਂ ਨਾਲ ਤਾਂ ਮੈਂ ਜਾ ਕੇ ਆਉਣਾ ਗੇਜੇ ਕੇ ਉਹਨਾਂ ਕੋਲ ਦਸ ਵੀਹ ਮਿੰਟ ਮੈਂ ਕੰਮ ਕਰਕੇ ਆਉਣਾ, ਕੋਈ ਗੱਲਬਾਤ ਕਰਨੀ ਹੈ ਜ਼ਮੀਨ ਦੀ।
ਪਹਿਲਾਂ ਮਿਸਤਰੀ ਕੋਲੇ ਜਾਇਆ ਈ ਉਹ, ਫਿਰ ਜਿੱਥੇ ਮਰਜ਼ੀ ਜਾਇਓ।
ਅੱਛਾ, ਚੱਲ ਕੋਈ ਨਹੀਂ, ਪਹਿਲਾਂ ਫਿਰ ਮੈਂ ਮਿਸਤਰੀ ਨੂੰ ਕਹਿ ਜੂ ਜਾਂਦਾ ਜਾਂਦਾ ਵੀ ਭਾਈ ਤੇ ਘਰੇ ਜਾ ਤੇ ਪ੍ਰੈਸ ਠੀਕ ਕਰਕੇ ਆ ਸਾਡੀ।
ਹਾਂ, ਉਹਨੂੰ ਕਹਿ ਦੇ ਇੱਕ ਵਾਰੀ।
ਠੀਕ ਹੈ, ਤੇ ਫਿਰ ਮੈਂ ਗੇਜੇ ਕੇ ਜਾ ਕੇ ਆਉਂਗਾ ਉਹਨਾਂ ਦੇ, ਘੰਟਾ ਘੜੀ ਮੈਨੂੰ ਕੰਮ ਹੈ।
ਠੀਕ ਹੈ।
ਚੰਗਾ, ਠੀਕ ਹੈ।
ਹੈਲੋ, ਉਹ ਹੈਗਾ ਘਰੇ ਭਾਈ ਕੋਈ? ਹੈਲੋ, ਖੁੱਲ੍ਹਾ ਹੀ ਆ।
ਹੈਗਾ ਕੋਈ ਘਰੇ? ਹੈਲੋ।
ਤੁਸੀਂ ਆ ਗਏ?
ਹਾਂ ਹਾਂ, ਹੌਲੀ, ਤੁਸੀਂ ਆ ਕੀ ਕਰੀ ਜਾਂਦੇ ਹੋ?
ਸੌਰੀ, ਮੈਂ ਤਿਲਕ ਗਈ ਸੀਗੀ।
ਹਾਂ, ਉਹ ਨਾ ਮੈਨੂੰ ਬਾਪੂ ਨੇ ਕਿਹਾ ਸੀਗਾ, ਕੰਮ ਸੀ ਘਰੇ ਕਰਨ ਵਾਲਾ ਕੋਈ।
ਹਾਂਜੀ।
ਅ, ਕੀ ਸੀ?
ਹਾਂਜੀ, ਪ੍ਰੈਸ ਠੀਕ ਕਰਨਾ ਸੀਗਾ।
ਅੱਛਾ, ਲਿਆਓ, ਦਿਓ ਪ੍ਰੈਸ।
ਤੁਸੀਂ ਇੱਕ ਮਿੰਟ ਰੁਕੋ, ਤੁਸੀਂ ਪਹਿਲਾਂ ਬੈਠੋ, ਪਹਿਲਾਂ ਚਾਹ ਪੀਓ।
ਉਹ ਇੰਨਾ ਟਾਈਮ ਨਹੀਂ ਹੈਗਾ ਜੀ ਮੇਰੇ ਕੋਲ ਚਾਹ ਵਾਲਾ, ਤੁਹਾਨੂੰ ਪਤਾ ਨਾ ਮੇਰੇ ਕੰਮ ਕਾਰ ਕਿੰਨੇ, ਮੈਂ ਤਾਂ ਦੁਕਾਨ ਦਾ ਸ਼ਟਰ ਸਿੱਟ ਕੇ ਆਇਆ।
ਚਾਹ ਪੀ ਲਓ।
ਤੁਸੀਂ ਨਾ ਚਾਹ ਰਹਿਣ ਦਿਓ, ਪਹਿਲਾਂ ਪ੍ਰੈਸ ਲੈ ਕੇ ਆਓ।
ਤੁਸੀਂ ਦੋ ਮਿੰਟ ਬੈਠੋ, ਚਾਹ ਬਣੀ ਪਈ, ਮੈਂ ਚਾਹ ਲਿਆਉਣੀ ਆ, ਤੁਸੀਂ ਚਾਹ ਪੀ ਲਓ ਪਹਿਲਾਂ। ਮੈਨੂੰ ਪਤਾ ਹੀ ਸੀ ਜਦੋਂ ਤੁਸੀਂ ਆਓਗੇ ਕਾਹਲ ਕਰੋਗੇ, ਤਾਂ ਹੀ ਮੈਂ ਪਹਿਲਾਂ ਚਾਹ ਬਣਾ ਰੱਖੀ ਸੀ।
ਅੱਛਾ, ਤੁਸੀਂ ਮੇਰੇ ਆਉਣ ਤੋਂ ਪਹਿਲਾਂ ਹੀ ਚਾਹ ਬਣਾਈ ਬੈਠੇ ਹੋ?
ਹਾਂਜੀ, ਮੈਨੂੰ ਪਤਾ ਸੀ ਤੁਸੀਂ ਕਾਹਲ ਕਰੋਗੇ, ਬਾਪੂ ਨੂੰ ਮੈਂ ਹੀ ਭੇਜਿਆ ਸੀ ਤੁਹਾਨੂੰ ਲੈਣ ਵਾਸਤੇ।
ਅੱਛਾ ਅੱਛਾ,
ਹਾਂਜੀ, ਤਾਂ ਹੀ ਮੈਂ ਚਾਹ ਪਹਿਲਾਂ ਹੀ ਬਣਾ ਲਈ ਸੀ।
ਚਲੋ ਐਂ ਕਰੋ, ਤੁਸੀਂ ਅ, ਲੈ ਕੇ ਆਓ ਚਾਹ ਹਨਾ।
ਠੀਕ ਹੈ, ਤੁਸੀਂ ਬੈਠ। ਨਾਲ ਇੱਕ ਗੱਲ ਹੋਰ, ਪ੍ਰੈਸ ਨਾਲੋਂ ਪਹਿਲਾਂ ਨਾ ਤੁਸੀਂ ਪੱਖਾ ਸਹੀ ਕਰਕੇ ਜਾਈਓ।
ਉਹ ਪੱਖਾ ਤੁਹਾਡਾ ਕਰਿਆ ਤਾਂ ਹੈਗਾ ਅੱਜ ਕੱਲ੍ਹ।
ਉਹ ਦੂਜਾ ਫਰਾਟਾ ਪੱਖਾ ਉਸੇ ਬਾਹਰ ਪੈਨੇ ਨਾ।
ਅੱਛਾ, ਚਲੋ ਠੀਕ ਆ, ਲੈ ਕੇ ਆਓ, ਆ ਜਾਓ।
ਹਾਂਜੀ, ਠੀਕ ਹੈ। ਆ ਲਓ ਜੀ, ਆਹੀ ਪੱਖਾ ਠੀਕ ਕਰਨਾ।
ਠੀਕ ਹੈ।
ਕਿਹੜਾ ਪਿੰਡ ਆ ਤੁਹਾਡਾ?
ਓਏ ਨਾਲ ਲੱਗਦਾ ਹੀ ਪਿੰਡ ਆ ਜੀ ਮੇਰਾ ਤਾਂ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਮੈਨੂੰ ਪੰਜ ਛੇ ਸਾਲ ਹੋ ਗਏ ਜੀ।
ਅੱਛਾ, ਤੁਹਾਨੂੰ ਦੇਖਿਆ ਨਹੀਂ ਪਹਿਲਾਂ ਕਦੇ।
ਬਸ ਪ- ਕੰਮ ਧੰਦਾ ਜੀ ਫਿਰਦੇ ਰਹੇ ਜੀ, ਬਿਨਾਂ ਕੰਮ ਤੋਂ ਇੱਧਰ ਆਇਆ ਵੀ ਨਹੀਂ, ਹੁਣ ਤੁਸੀਂ ਬੁਲਾਇਆ ਤਾਂ ਆਏ ਆਪਾਂ ਨਾ।
ਅੱਛਾ, ਮੈਂ ਤਾਂ ਐ ਸੀ ਸ਼ਾਇਦ ਹੀ ਆਓ ਤੁਸੀਂ ਤਾਂ, ਉਸ ਟਾਈਮ ਵੀ ਤੁਸੀਂ ਕਾਲ ਕਾਲ ਕਰਦੇ ਸੀ ਨਾ ਬਹੁਤ ਜ਼ਿਆਦਾ।
ਉਹ ਨਹੀਂ ਨਹੀਂ, ਕੰਮ ਆਈ ਸਾਡਾ, ਜੇ ਦੋ ਕੋਈ ਬੁਲਾਊ ਹਨਾ ਆਉਣਾ ਪੈਂਦਾ।
ਹਾਂਜੀ,
ਕੀ ਹੋ ਗਿਆ ਇਹਨੂੰ? ਲਓ ਨਾਟ ਇਹਦੇ ਵੀ ਨਹੀਂ ਖੁੱਲਦੀ ਜਲਦੀ।
ਮੇਰੀ ਇੱਕ ਗੱਲ ਸੁਣਿਓ, ਤੁਸੀਂ ਮੈਰਿਡ ਹੋ?
ਹਾਂਜੀ। ਨਹੀਂ।
ਅੱਛਾ, ਤੇ ਤੁਹਾਡਾ ਨੰਬਰ ਮਿਲ ਸਕਦਾ?
ਉਹ ਤੁਸੀਂ ਮੇਰਾ ਨੰਬਰ ਕੀ ਕਰਾਉਣਾ?
ਉਹ ਨਾ ਕਈ ਵਾਰੀ ਬਾਪੂ ਨਹੀਂ ਹੁੰਦੇ ਨਾ, ਤੇ ਫਿਰ ਮੈਂ ਤੁਹਾਨੂੰ ਫੋਨ ਕਰਕੇ ਬੁਲਾ ਲਿਆ ਕਰੂੰਗੀ।
ਅੱਛਾ, ਉਹ ਕੋਈ ਗੱਲ ਨਹੀਂ, ਤੁਸੀਂ ਨਾ ਬਾਪੂ ਨੂੰ ਕਹਿ ਦਿਆ ਕਰੋ ਦੁਕਾਨ ਤੇ ਆ ਜਾ ਕਰੋ, ਕੰਮ ਹੋਇਆ ਕਰੂ ਮੈਨੂੰ ਦੱਸ ਦਿਆ ਕਰੋ ਤੇ ਮੈਂ ਕੰਮ ਕਰ ਦਿਆ ਕਰੂੰ ਤੁਹਾਡਾ।
ਹਾਂਜੀ।
ਤੁਸੀਂ ਨੰਬਰ ਦੇਣਾ ਨਹੀਂ ਮਤਲਬ ਕਿ?
ਉਹ ਨੰਬਰ ਦਾ ਤਾਂ ਕੋਈ ਚੱਕਰ ਨਹੀਂ, ਨੰਬਰ ਤਾਂ ਲੈ ਲਿਓ। ਮੈਂ ਤਾਂ ਕਹਿੰਦਾ ਵੀ ਆਹ ਮੇਰੀ ਦੁਕਾਨ ਆ, ਤੁਸੀਂ ਬਾਪੂ ਨੂੰ ਸੁਨੇਹਾ ਲਾ ਦਿਆ ਕਰੋ, ਇੱਕ ਮਿੰਟ ਚ ਮੈਂ ਆ ਜਾਇਆ ਕਰੂੰ।
ਓਹੋ, ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਕਈ ਵਾਰੀ ਬਾਪੂ ਘਰੇ ਨਹੀਂ ਹੁੰਦੇਗੇ ਤਾਂ ਤੁਹਾਨੂੰ ਫੋਨ ਕਰਕੇ ਮੈਂ ਬੁਲਾ ਲਿਆ ਕਰੂੰਗੀ।
ਉਹ ਕੋਈ ਗੱਲ ਨਹੀਂ, ਨੰਬਰ ਲੈ ਲਓ ਤੁਸੀਂ, ਮੈਂ ਤੁਹਾਨੂੰ ਨੰਬਰ ਦੇ ਜਾਂਦਾ ਆਪਣਾ।
ਪੱਕਾ?
ਹਾਂ ਹਾਂ ਪੱਕਾ।
ਆ ਬਣੀ ਨਾ ਗੱਲ। ਹੁਣ ਕਈ ਵਾਰੀ ਆਪਣਾ ਕੋਈ ਚੀਜ਼ ਖਰਾਬ ਹੋ ਜਾਂਦਾ, ਮੈਂ ਜਰਕਨ ਦੀ ਫੋਨ ਕਰਕੇ ਇਹ ਤਾਂ ਕਹਿ ਸਕਦੀ ਆ ਆਪਣਾ ਆਹ ਖਰਾਬ ਹੋ ਗਿਆ ਜੀ, ਹੁਣ ਠੀਕ ਕਰਨ ਆ ਜਾਓ, ਆਪਣਾ ਆਹ ਖਰਾਬ ਹੋ ਗਿਆ ਠੀਕ ਕਰਨ ਤਾਂ ਆ ਜਾਇਆ ਕਰੋਗੇ।
ਹਾਂ ਹਾਂ, ਇਹ ਤਾਂ ਗੱਲ ਤੁਹਾਡੀ ਸਹੀ ਹੈ।
ਤਾਂ ਹੀ ਤਾਂ ਮੈਂ ਤੁਹਾਡੇ ਤੋਂ ਨੰਬਰ ਮੰਗ ਰਹੀ ਸੀ।
ਉਹ ਤਾਂ ਠੀਕ ਆ ਜੀ, ਨੰਬਰ ਮੰਗਣ ਦੀ ਇੰਨੀ ਖੁਸ਼ੀ।
ਉਹ ਨਹੀਂ ਨਹੀਂ, ਵੈਸੇ ਹੀ ਤੁਸੀਂ ਤੁਸੀਂ ਸਮਝਦੇ ਹੀ ਨਹੀਂ।
ਲਓ ਜੀ, ਦੇਖੀਏ ਆਪਾਂ ਇਹਨੂੰ। ਹਲੋ, ਲਓ ਜੀ, ਠੀਕ ਹੈ, ਆ ਲਓ,
ਪੱਕਾ ਕੁਛ ਨਹੀਂ। ਤੇ ਤੁਸੀਂ ਆਪਦਾ ਨੰਬਰ ਤਾਂ ਦੇ ਜਾਓ।
ਠੀਕ ਹੈ ਜੀ। ਹਾਂ, ਨੰਬਰ ਕਰੋ ਨੋਟ। ਆ
ਮੇਰੇ ਕੋਲ ਫੋਨ ਨਹੀਂ ਹੈਗਾ, ਤੁਸੀਂ ਆਪਦਾ ਨੰਬਰ ਲਿਖ ਕੇ ਦੇ ਜਾਂਦੇ।
ਉਹ ਲੇਕਿਨ ਤੁਸੀਂ ਐਂ ਕਰੋ ਨਾ, ਮੇਰੇ ਕੋਲ ਕਾਰਡ ਆ, ਤੁਸੀਂ ਕਾਰਡ ਲੈ ਲਓ ਮੇਰਾ, ਠੀਕ ਆ?
ਠੀਕ ਹੈ ਜੀ।
ਜਦੋਂ ਲੋੜ ਪਈ ਕਰ ਲਿਓ ਤੁਸੀਂ। ਆ ਲਓ,
ਇਹ 'ਚ ਦੋ ਨੰਬਰ ਹੈ, ਕਿਹੜਾ?
ਕੋਈ ਨਹੀਂ, ਦੋਨੇ ਚੱਲਦੇ ਆ, ਠੀਕ ਹੈ ਜੀ।
ਠੀਕ ਹੈ ਜੀ, ਸ਼ੁਕਰ ਹੈ ਨੰਬਰ ਮਿਲ ਗਿਆ। ਤੈਨੂੰ ਇੱਕ ਕੰਮ ਕੀ ਕਿਹਾ ਸੀਗਾ, ਕੀਤਾ?
ਕਿਹੜਾ ਕੰਮ ਆ?
ਭੁੱਲ ਗਈ?
ਪਤਾ ਹੈ ਮੈਨੂੰ ਨੰਬਰ ਵਾਲਾ।
ਕੀਤਾ ਫਿਰ? ਹਾਂ,
ਉਹ ਯਾਰ ਹੋਇਆ ਨਹੀਂ ਹੈਗਾ ਉਹ ਹੱਲ, ਤੈਨੂੰ ਪਤਾ ਹੀ ਹੈ ਮੈਂ।
ਪਹਿਲੀ ਗੱਲ ਤਾਂ ਮੈਨੂੰ ਤੇਰੇ ਤੋਂ ਉਮੀਦ ਹੈ ਨਹੀਂ ਸੀ।
ਅੱਛਾ ਹਾਂ,
ਹਾਂ, ਮੈਂ ਨੰਬਰ ਮੰਗ ਲਿਆ ਸੀ
ਤੂੰ ਬੜੀ ਚੰਟ ਆ ਹਨਾ। ਵੈਸੇ ਵੀ ਮੈਨੂੰ ਪਤਾ ਹੀ ਸੀ ਤੇਰੇ ਲੱਛਣਾਂ ਦਾ, ਜੇ ਜੇ ਤੇਰੇ ਲੱਛਣ ਨੇ ਆਪ ਹੀ ਲੈ ਲੇਂਗੀ ਤੂੰ ਨੰਬਰ, ਮੈਨੂੰ ਤਾਂ ਲੋੜ ਹੀ ਨਹੀਂ ਪੈਣੀ ਹੈਗੀ।
ਤੇ ਬਸ ਲੈ ਲੈ ਫਿਰ। ਐ ਕਰ, ਇੱਕ ਕੰਮ ਹੋਰ ਕਰ ਦੇ।
ਕੀ ਕਰਾਂ?
ਆਹ ਕੰਮ ਤਾਂ ਤੈਨੂੰ ਕਰਨਾ ਹੀ ਪੈਣਾ।
ਕੀ
ਆ ਲਾ ਦੇ ਨੰਬਰ,
ਮੈਂ ਲੱਪੜ ਮਾਰੂ, ਨੰਬਰ ਲਾ ਦੇ।
ਲਾ ਦੇ।
ਬਾਪੂ ਨੂੰ ਪਤਾ ਲੱਗ ਗਿਆ ਫਿਰ ਕੀ ਕਰੇਂਗੀ?
ਬਾਪੂ ਘਰੇ ਹੈ ਨਹੀਂ, ਤੂੰ ਲਾ ਨੰਬਰ। ਮੈਂ ਕਿਹਾ ਨੀ ਤੂੰ ਮੇਰੀ ਸਹੇਲੀ ਨਹੀਂ ਹੈਗੀ। ਆਹ ਕੰਮ ਕਰ ਦੇ ਫਿਰ, ਲਾ ਲਾ ਦੇ।
ਦੇਖੀ ਕੀ ਆ, ਹਟਦੀ ਨਹੀਂ ਹੈਗੀ। ਆਪ ਹੀ ਲਾ ਲੈ, ਮੈਨੂੰ ਨਹੀਂ ਪਤਾ।
ਲੋ ਕਿੰਨੇ ਦਾ?
ਲੈ ਖੋਲ ਕੇ ਦਵਾਂ। ਲੈ ਦਿਮਾਗ ਖਰਾਬ ਹੋ ਗਿਆ ਤੇਰਾ।
ਲਾ ਕੇ ਲਾ ਕੇ ਲਾ ਕੇ। ਤੂੰ ਬਾਪੂ ਦਾ ਧਿਆਨ ਰੱਖੀ ਮਾੜਾ ਜਿਹਾ।
ਪਤਾ ਨਹੀਂ ਕਿੰਨਾ ਟਾਈਮ ਲਾਊਗੀ। ਪ੍ਰੀਤੀ ਛੇਤੀ ਕਰ ਲੈ ਯਾਰ,
ਕਰੀ ਜਾਂਦੀ ਹੈ ਨਾ।
ਮੇਰੇ ਵੀ ਗਾਲਾਂ ਪਵਾਏਂਗੀ, ਤੇਰਾ ਬਾਪੂ ਆਉਣ ਵਾਲਾ।
ਹੈ ਇਹ ਕੀ? ਉਹ ਮੁੰਡਿਆ, ਓਏ ਇਹ ਕੀ ਕਰੀ ਜਾਂਦਾ ਤੂੰ? ਓਏ ਹੈ
ਕੁਛ ਨਹੀਂ ਬਾਪੂ, ਕੁਛ ਨਹੀਂ, ਕੁਛ ਨਹੀਂ। ਮੈਂ ਮੈਂ ਕੀ ਕਰ
ਕੁਛ ਨਹੀਂ, ਹੱਦ ਹੋ ਗਈ, ਤੂੰ ਇੱਥੇ ਕਰਦਾ ਕੀ ਹੈ?
ਕੁਛ ਨਹੀਂ ਕੀਤਾ ਬਾਪੂ, ਮੈਂ ਕੀ ਕਰਨਾ ਇਹਨੂੰ?
ਮੁੰਡਿਆ ਮੇਰੀ ਗੱਲ ਸੁਣ ਲੈ, ਜੇ ਤੂੰ ਮੇਰੀ ਕੁੜੀ ਨੂੰ ਕੋਈ ਗੱਲਬਾਤ ਹੋਊਗੀ ਨਾ, ਤੈਨੂੰ ਜਿਉਂਦਾ ਨਹੀਂ ਛੱਡਦਾ ਮੈਂ।
ਮੈਂ ਕੀਤਾ ਹੀ ਨਹੀਂ ਕੁਛ ਗਲਤ, ਮੈਂ ਕੀ ਕੀਤਾ?
ਫਿਰ ਮੇਰੀ ਧੀ ਨੂੰ ਹੋ ਕੀ ਗਿਆ? ਪ੍ਰੀਤੀ ਪੁੱਤ, ਪ੍ਰੀਤੀ ਕੀ ਹੋ ਗਿਆ ਪੁੱਤ? ਮੈਨੂੰ ਦੱਸ ਤਾਂ, ਤੂੰ ਬੋਲਦੀ ਕਿਉਂ ਨਹੀਂ ਹੈ? ਕੀ ਹੋ ਗਿਆ ਪ੍ਰੀਤੀ ਪੁੱਤ, ਤੈਨੂੰ ਹੋਇਆ ਕੀ ਹੈ? ਕੀ ਹੋ ਗਿਆ? ਉਹ ਤੂੰ ਦੱਸ ਓਏ, ਕੀ ਹੋਇਆ ਮੇਰੀ ਕੁੜੀ ਨੂੰ?
ਮੈਂ ਕੁਛ ਨਹੀਂ ਕੀਤਾ, ਇਹ ਤਾਂ ਕਰੰਟ ਲੱਗ ਗਿਆ ਸੀ ਬਾਪੂ ਨੂੰ।
ਕਰੰਟ ਲੱਗ ਗਿਆ? ਕਰੰਟ ਕਿੱਥੋਂ ਲੱਗ ਗਿਆ?
ਉਹ ਮੈਂ ਤੈਨੂੰ ਪੱਖਾ ਠੀਕ ਕਰਿਆ ਬਾਪੂ, ਇਹ ਤਾਂ ਪੈਰ ਰੱਖੇਗਾ ਤਾਰ ਤੇ ਕਰੰਟ ਵਾਲੀ ਤੇ।
ਮਿਸਤਰੀ ਹੁਣ ਕਰੀਏ ਕੀ?
ਉਹ ਕਰਨਾ ਕੀ ਬਾਪੂ, ਹੱਥਾਂ ਪੈਰਾਂ ਦੀ ਮਾਲਿਸ਼ ਕਰੋ ਬਸ, ਇਹਨੇ ਠੀਕ ਹੋ ਜਾਣਾ।
ਅੱਛਾ
ਹਾਂ, ਉਹ ਤੁਸੀਂ ਕਰੋ, ਮੈਂ ਵੀ ਕਰਦਾ।
ਪ੍ਰੀਤੀ ਪੁੱਤ, ਪ੍ਰੀਤੀ ਪੁੱਤ ਬੋਲ ਤਾਂ ਸਹੀ, ਤੂੰ ਬੋਲਦੀ ਕਿਉਂ ਨਹੀਂ ਪੁੱਤ? ਪ੍ਰੀਤੀ, ਪ੍ਰੀਤੀ, ਪ੍ਰੀਤੀ ਬੋਲਦੀ ਕਿਉਂ ਨਹੀਂ?
ਓਏ ਕੋਈ ਨਹੀਂ ਬਾਪੂ, ਹੋ ਜੂ ਠੀਕ, ਹੋ ਜਾਣਗੇ ਠੀਕ।
ਆਪਾਂ ਡਾਕਟਰ ਕੋਲੇ ਲੈ ਚੱਲਦੇ ਹਾਂ।
ਉਹ ਨਹੀਂ ਨਹੀਂ, ਡਾਕਟਰ ਦੀ ਕੋਈ ਲੋੜ ਨਹੀਂ, ਹੋ ਜਾਣ ਠੀਕ।
ਹੈਂ ਪ੍ਰੀਤੀ, ਪ੍ਰੀਤੀ ਠੀਕ ਹੈ ਪੁੱਤ? ਠੀਕ ਹੈ ਪੁੱਤ? ਹੈ
ਠੀਕ ਆ ਬਾਪੂ, ਤੁਸੀਂ ਠੀਕ ਹੋ?
ਹਾਂ ਠੀਕ ਹੈ ਮੈਂ।
ਕਰੰਟ ਪੈਰ ਤੇ ਲੱਗ ਗਿਆ ਪੁੱਤ?
ਹਾਂਜੀ ਬਾਪੂ, ਪਤਾ ਹੀ ਨਹੀਂ ਲੱਗਾ ਮੈਨੂੰ ਇੱਕਦਮ ਹੀ ਕੀ ਹੋ ਗਿਆ।
ਚਲ ਕੋਈ ਨਹੀਂ, ਹੁਣ ਤਾਂ ਠੀਕ ਹੈ ਪੁੱਤ?
ਹਾਂ, ਠੀਕ ਆ ਮੈਂ।
ਸ਼ੁਕਰ ਹੈ, ਸ਼ੁਕਰ ਹੈ ਪੁੱਤ ਜੇ ਤੂੰ ਠੀਕ ਹੈ।